ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ HIMAT TV YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਚੜੈਕ, ਜ਼ਿਲ੍ਹਾ ਮੋਗਾ, ਤਹਿਸੀਲ ਇਹਨੂੰ ਮੋਗਾ ਹੀ ਪੈਂਦੀ ਹੈ। ਕਿਸੇ ਨੇ ਵੀ ਆਪਣਾ ਕੋਈ ਵੀ ਪਸ਼ੂ ਸੇਲ ਕਰਨਾ ਹੋਵੇ ਜਾਂ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 9814509168। ਅੱਜ ਦੀ ਵੀਡੀਓ ਦੇ ਵਿੱਚ ਤਿੰਨ ਵਹਿੜਾਂ, ਚਾਰ ਵਹਿੜਾਂ ਬਾਈ ਦੀਆਂ ਸੇਲ ਹੈ।
ਚਾਰ ਆ ਜੀ।
ਇੱਕ ਆ ਸੂਈ ਸਵਾਈ, ਇੱਕ ਜਰਸੀ ਖੜੀ, ਇੱਕ ਪਰੇ ਵੱਡੀ ਵਹਿੜ ਖੜੀ, ਇੱਕ ਇੱਧਰ ਹੈ। ਚਾਰ ਨਗ ਇਨਫੋਰਮੇਸ਼ਨ ਲੈ ਦੇਣਾ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ ਤੇ ਐਡਰੈਸ ਦੱਸ ਦਿਓ।
ਨਾਮ ਹਰਦੇਵ ਸਿੰਘ, ਪਿੰਡ ਚੜੈਕ ਦੇ ਕੋਠੇ, ਜ਼ਿਲ੍ਹਾ ਮੋਗਾ ਵੀਰੇ।
ਫੋਨ ਨੰਬਰ ਦੱਸ ਦਿਓ।
7717605242 ਜੀ।
ਕਿੰਨਵਾਂ ਸੂਆ?
ਵੀਰੇ ਸੂਆ ਤਾਂ ਅਗਲੇ ਨੇ ਦੂਜਾ ਕਿਹਾ, ਹੋ ਸਕਦਾ ਤੀਜੇ ਸੂਈ ਹੋਵੇ। ਠੰਡੀ ਸੀਲ ਬਹੁਤ ਆ, ਮਿੰਟ 20 ਹੋਇਆ ਸੂਈ ਨੂੰ।
ਕਿੰਨਾ ਕੁ ਦੁੱਧ ਦੇ ਦੂ?
ਦੁੱਧ ਯਾਰ ਵੀਰੇ ਉਹਨਾਂ ਨੇ 16 17 ਕਿਹਾ, ਇੰਨਾ ਹੀ ਆਪਾਂ ਦੱਸਾਂਗੇ।
ਜਾਇਜ਼ ਜਿਹਾ ਮੁੱਲ ਪਹਿਲਾਂ ਹੀ ਦੱਸ ਦਈਏ।
ਇਹ 43 ਦੀ ਦੇਵਾਂਗੇ ਵੀਰੇ।
ਦੋਸਤੋ, ਤਾਜੀ ਸੂਈ ਹੈ, ਥੋੜਾ ਸਮਾਂ ਹੀ ਹੋਇਆ ਸੂਈ ਨੂੰ, ਬੱਚਾ ਵੀ ਹਜੇ ਖੜਨ ਲੱਗਾ ਨਹੀਂਗਾ। ਰੱਸੀ ਲੱਤ ਨੂੰ ਹੀ ਪਾਈ ਹੈ, ਤੁਸੀਂ ਵੇਖ ਸਕਦੇ ਆ। ਜੇਰ ਪੈਣੀ ਹਜੇ ਬਾਕੀ ਆ। 43,000 ਦੀ ਬਾਈ ਕਹਿੰਦਾ ਦੇ ਦੇਣੀ ਹੈ। 16-17 ਕਿਲੋ ਦੁੱਧ ਪਿਛਲੇ ਸੂਏ ਦਿੱਤਾ, 16-17 ਕਹਿ ਕੇ ਬਾਈ ਕਹਿੰਦਾ ਦੇਣੀ ਹੈ। ਕ੍ਰੋਸ ਅੰਗ ਦੀ ਵਹਿੜ, ਦੁੱਧ ਮਾਝਾ ਰਗੋ, ਮੁੱਲ ਜਮਾਂ ਜਾਇਜ਼ 43,000। ਬੈਲੀ 43,000 ਤੋਂ ਘੱਟ ਫਿਰ ਤੁਹਾਨੂੰ ਵੀ ਪਤਾ ਸੂਈ ਸਵਾਈ ਵਹਿੜ ਆ, 15-16 ਕਿਲੋ ਦੁੱਧ ਵਾਲੀ ਦਿੰਦਾ ਵੀ ਕੌਣ ਆ। ਦੂਜੇ ਸੂਏ ਸੂਈ ਆ, ਥਣ ਸੋਹਣੇ ਆ, ਗੁਲਾਬੀ ਹੱਥ ਦੀ ਚੁਆਈ ਵਾਲੇ, ਚਾਰ ਹੀ ਥਣ ਆ, ਗੈਪ 'ਚ ਲੱਗੇ ਹੋਏ ਆ, ਫੋਟ ਸ਼ੰਕ ਭੋਰਾ ਵੀ ਨਹੀਂ।
ਮਗਰ ਵੀ ਵੱਛੀ ਹੈ ਵੀਰੇ ਇਹਦੇ।
ਅੱਛਾ, ਮਗਰ ਦੋਸਤੋ ਵੱਛੀ ਆ, ਮੈਂ ਤਾਂ ਕਹਿੰਦੇ ਵੱਛਾ, ਪਰ ਵੱਛੀ ਆ, ਫੀਮੇਲ ਕਫ ਬਛੜੀ।
ਹਾਂਜੀ।
ਮੁੱਲ ਜਮਾਂ ਜਾਇਜ਼ 43,000। 43,000 ਚੋਂ ਮਾਨ ਕਰ ਦੂ ਵੀਰ ਖੁੱਲਾ, ਜਿਹਦੇ ਪਸੰਦ ਆਊ ਅਗਲਾ ਬੇਫਿਕਰ ਹੋ ਕੇ ਆ ਜੇ। ਹੋਰ ਘੰਟੇ ਖੰਡ ਤੱਕ ਜੇਰ ਪੈ ਜਾਣੀ ਆ, ਲੜ ਤੁਰਿਆ ਹੋਇਆ, ਜੇਰ ਦੀ ਵੀਰ ਵੀਡੀਓ ਬਣਾ ਕੇ ਰੱਖ ਲੂਗਾ, ਜਿਹਦੇ ਪਸੰਦ ਆਊਗੀ ਵੈੜ ਅਗਲਾ WhatsApp ਤੇ ਵੀਡੀਓ ਮੰਗਵਾ ਸਕਦਾ, ਨਹੀਂ ਫੋਨ ਤੇ ਆ ਕੇ ਵੇਖ ਲੈ। 2 ਨੰਬਰ ਬਾਰੇ ਦੱਸ ਦੇ।
2 ਨੰਬਰ ਵੀਰੇ ਦੂਜਾ ਸੂਆ ਹੀ ਸੂੰਦੀ, ਅਗਲਾ ਭਲਾ ਤੀਜੇ ਮੰਨ ਵਾਲੇ। ਦੁੱਧ ਉਹਨੇ ਦਿੱਤਾ 18 19 ਕਿਲੋ ਪਿਛਲੇ ਸੂਏ ਉਹਨਾਂ ਨੇ ਦੱਸਿਆ ਜਿਨ੍ਹਾਂ ਤੋਂ ਲਈ ਆਪਾਂ, ਉਹ 45 ਦੀ ਦੇ ਦਿਆਂਗੇ ਵੀਰੇ।
ਠੀਕ ਹੈ। ਦਿਨ ਕਿੰਨੇ ਲੈ ਜੂ?
ਦਿਨ ਤਾਂ ਤਿਆਰੀਆਂ ਜੀ ਆ, 2 ਨਾ 4 ਬਸ।
2 ਨੰਬਰ ਬਾਈ ਕਹਿੰਦਾ 45,000 ਦੀ ਦੇ ਦੇਣੀ ਆ, ਵੈੜ ਵੱਡੀ ਹੈ। ਦੁੱਧ ਕਿੰਨਾ ਦੱਸਦੇ ਆ?
ਦੁੱਧ ਵੀਰੇ ਉਹਨਾਂ ਨੇ 17 18 ਦੱਸਿਆ, ਆਪਾਂ 16 17 ਕਿਲੋ ਮੰਨ ਕੇ ਲਈ।
17-18 ਕਿਲੋ ਦੁੱਧ ਬਾਈ ਕਹਿੰਦਾ ਪਿਛਲਾ ਪਰਿਵਾਰ ਦੱਸਦਾ। ਦੋ ਕੁ ਦਿਨ ਮਸਾਂ ਹੀ ਲਊ, ਦੋਵਾਂ ਚਾਰਾਂ ਦਿਨਾਂ 'ਚ ਬਾਈ ਕਹਿੰਦਾ ਸੂਪ ਵੈੜ ਲੇਵਾ ਲਾਊ ਬਹੁਤ, ਕਿਉਂਕਿ ਝੋਲ ਵਾਲੀ ਵੱਛੀ ਆ। ਵਲ ਢਿੱਲਾਂ ਹਵਾਨੇ ਦੇ ਚਾਰ ਛਪੇਰੇ ਹੀ ਪਈਆਂ, ਸਾਰੀ ਵਲ ਢਿੱਲ ਕੱਢ ਕੇ ਸੂਣਾ, ਕੋਈ ਘੁੱਟਵੇਂ ਜੇ ਹਵਾਨੇ ਵਾਲੀ ਨਹੀਂ। ਖੁੱਲਾ ਭਾਂਡਾ, ਥਣਾਂ ਦੀ ਸਾਫ ਸੁਥਰੀ ਆ, ਸੋਹਣਾ ਵੱਡਾ ਹਵਾਨਾ ਤਿਆਰ ਕਰਕੇ ਸੂਆ, ਸਾਰੀ ਵਲ ਢਿੱਲ ਕੱਢ ਕੇ ਸੂਣਾ। ਥਣ ਸੋਹਣੇ ਹੱਥ ਦੀ ਚਵਾਈ ਵਾਲੇ ਗੈਪ 'ਚ ਲੱਗੇ ਹੋਏ ਆ। ਮੁੱਲ ਸਿਰਫ 45,000। ਇੱਕ ਆ 3 ਨੰਬਰ ਤੇ ਜਰਸੀ, ਕਿੰਨਵਾਂ ਸੂਆ?
ਇਹ ਵੀਰੇ ਦੂਜਾ ਸੂਆ ਹੀ ਆ।
ਠੀਕ ਹੈ।
ਇਹ ਵੀ ਦਿਨ 2 4 ਹੀ ਲੈਂਦੀ ਆ, ਬਾਹਲੇ ਨਹੀਂ।
ਠੀਕ ਹੈ।
ਹਾਂਜੀ।
ਕਿੰਨਾ ਕੁ ਦੁੱਧ ਦੇ ਦੂ?
ਇਹ ਦੁੱਧ ਦੇਣਾ ਚਾਹੀਦਾ ਇਹਨੂੰ ਵੀਰੇ 16 ਕਿਲੋ 17।
ਜਾਇਜ਼ ਜਿਹਾ ਮੁੱਲ।
ਇਹ ਵੀ 45 ਦੀ ਕੋਈ ਦੇਵਾਂਗੇ।
3 ਨੰਬਰ ਵੀ ਬਾਈ ਕਹਿੰਦਾ 45 ਦੀ ਦੇਵਾਂਗੇ। 16-17 ਕਿਲੋ ਦੁੱਧ ਬਾਈ ਕਹਿੰਦਾ ਚਵਾਜੂ। ਇਹ ਵੀ ਤਿਆਰ ਹੀ ਮੰਨੋ ਤੁਸੀਂ, ਦੋਵਾਂ ਚਾਰਾਂ ਦਿਨਾਂ 'ਚ ਸੂ ਪਊਗੀ। ਇਹ ਵੀ ਬਦਾਮੀ ਰੰਗ ਦੀ ਜਰਸੀ ਆ, ਇਹ ਵੀ 45,000 ਦੀ ਦੇ ਦੇਣੀ ਆ। ਜੇ ਕੋਈ ਜੋੜਾ ਲੈ ਲੂ ਗਾਵਾਂ ਦਾ, ਫਿਰ ਖੁੱਲਾ ਮਾਣ ਤਾਣ ਹੋ ਜੂ, ਹੋ ਜੂ ਕੱਲੇ ਕੱਲੇ ਨਗ ਚੋਂ ਵੀ। ਬਦਾਮੀ ਰੰਗ ਦੀ ਜਰਸੀ, ਥਣ ਹੱਥ ਚਵਾਈ ਵਾਲੇ, ਗੁਲਾਬੀ ਗੈਪ 'ਚ ਲੱਗੇ ਹੋਏ ਆ। ਦੋ ਤਿੰਨ ਨਗ ਤਾਂ ਪੂਰੇ ਚੰਗੇ ਆ। ਇੱਕ ਨੰਬਰ ਵੱਛੀ ਵੀ ਪੂਰੀ ਚੰਗੀ ਆ, 43,000 ਦੀ ਦੇ ਦੇਣੀ ਆ। 2 ਨੰਬਰ ਵੱਡੀ ਵੈੜ, 17-18 ਕਿਲੋ ਦੁੱਧ ਪਿਆ ਜੂ, 45 ਦੀ। 3 ਨੰਬਰ ਇਹ ਵੀ 45 ਦੀ, ਸੋਹਣੀ ਜਰਸੀ ਆ, ਹਵਾਨਾ ਸੋਹਣਾ ਵੱਡਾ ਤਿਆਰ ਕਰੂਗੀ, ਹਜੇ 2 ਕੁ ਦਿਨ ਲੈ ਜੂ। ਧੁੰਨੀ ਨੂੰ ਅੱਗੇ ਹਵਾਨਾ ਟੱਚ ਕਰਦਾ ਜਰਸੀ ਦਾ, ਗਾੜੀ 'ਚ ਦੁੱਧ ਚੰਗਾ ਉਹ ਫੁੱਟ ਵਾਂਗੂ ਹਵਾਨਾ ਅੱਗੇ ਧੁੰਨੀ ਵਾਲੇ ਪਾਸੇ ਨੂੰ ਫਿਰਦਾ। ਲਾਸਟ ਬਾਰੇ ਦੱਸ ਦੇ।
ਲਾਸਟ ਵੀਰੇ 15 ਦਿਨ ਲੈਂਦੀ ਹੈ। ਇਹ ਆਪਾਂ 33,000 ਦੀ ਦੇ ਦੇਣੀ ਹੈ।
ਠੀਕ ਹੈ। 15 ਦਿਨ।
ਹਾਂਜੀ।
ਠੀਕ ਹੈ।
ਅਗਲੇ ਨੇ ਤਾਂ ਤੀਜਾ ਸੂਆ ਦੱਸਿਆ ਵਾ, ਆਪਣਾ ਅਗਲਾ ਚੌਥੇ ਮੰਨ ਕੇ ਆਏ ਵੀਰੇ।
ਕਿੰਨਾ ਕੁ ਦੁੱਧ ਦੇ ਦੂ?
ਦੁੱਧ ਵੀਰੇ ਯਾਰ ਕੱਦ ਦੇ ਹਿਸਾਬ ਨਾਲ ਦੇਣਾ ਚਾਹੀਦਾ 16-17 ਕਿਲੋ, ਗਾਹ ਕਿਸਮਤ ਨਾ।
15 ਦਿਨਾਂ ਦੀ ਕੱਚੀ ਆ, 33,000 ਦੀ ਦੇ ਦੇਣੀ ਆ। 33,000 ਚੋਂ ਬਾਈ ਮਾਣ ਤਾਨ ਕਰ ਦੂਗਾ, ਮਾਣ ਤਾਨ ਸਾਰੇ ਨਗਾਂ 'ਚ ਹੀ ਹੋ ਜਾਊਗਾ। 33,000 ਮੁੱਲ ਹੈ, ਬਾਕੀ ਜਿਹਦੇ ਪਸੰਦ ਆਊਗੀ, ਜਿੰਨੇ ਦੀ ਅਗਲੇ ਨੂੰ ਪੁੱਗਦੀ ਹੋਈ ਅਗਲਾ ਲੈ ਜੇ। ਕੱਦ ਦੇ ਹਿਸਾਬ ਨਾਲ ਬਾਈ ਦੱਸਦਾ ਕਿ 15-16 ਕਿਲੋ ਇੱਥੇ ਦੁੱਧ ਪਿਆ ਜੂ, ਬਾਕੀ ਆ ਕੇ ਆਪਦੀ ਨਿਰਖ ਪਰਖ ਨਾਲ ਸੌਦਾ ਕਰ ਲਿਓ। ਕੱਲੀ ਕੱਚੀ ਕੱਚੀ ਆ, 15 ਦਿਨ, ਥਣ ਚਾਰ ਹੀ ਆ, ਕੋਈ ਫੋੜ ਛਾਂਗ ਨਹੀਂ। ਇਹ ਚਾਰ ਵਹਿੜਾਂ, ਪਹਿਲੀਆਂ ਤਿੰਨੇ ਵਹਿੜਾਂ ਪੂਰੀਆਂ ਚੰਗੀਆਂ। ਜੇ ਕੋਈ ਸੂਈ ਸਵਾਈ ਲੈਣ ਦਾ ਚਾਹਵਾਨ ਹੈ, ਮਗਰ ਵੱਛੀ ਆ, ਤਾਜੀ ਸੂਈ ਆ, 20 ਕੁ ਮਿੰਟ ਹੋਏ ਆ ਸੂਈ ਨੂੰ, ਦੁੱਧ 15-16 ਕਿਲੋ ਵੀਰ ਦੱਸਦਾ ਖੁੱਲਾ ਪਿਆ ਜੂ। 2 ਨੰਬਰ 17-18 ਕਿਲੋ ਪਿਆ ਜੂ, 45 ਦੀ ਦੇ ਦੇਣੀ ਆ। 3 ਨੰਬਰ ਵੀ 16-17 ਕਿਲੋ ਦੁੱਧ ਪਿਆ ਜੂ, 45,000 ਦੀ ਜਰਸੀ ਦੇ ਦੇਣੀ ਆ। ਇਹ ਤਿੰਨ ਚਾਰ ਨਗ ਆ ਵਹਿੜਾਂ ਦੇ ਸੇਲ ਹੈ, ਇਨਫੋਰਮੇਸ਼ਨ ਲੈ ਕੇ ਦੇ ਦਿੱਤੀ ਹੈ। ਜਿਹਦੇ ਜਿਹੜੀ ਵਹਿੜ ਪਸੰਦ ਆਉਂਦੀ ਹੈ, ਫੋਨ ਨੰਬਰ ਸਕਰੀਨ ਤੇ। ਸਤਿ ਸ਼੍ਰੀ ਅਕਾਲ।